ਆਪਾਂ ਇਹਦੇ ਆਦੀ ਹੋ ਚੁੱਕੇ ਹਾਂ, ਆਪਾਂ ਨੂੰ ਕਦੇ ਸੁਣਨ ਨੂੰ ਨਹੀਂ ਮਿਲਦਾ ਵੀ ਪਰਾਲੀ ਵਾਹੁਣ ਨਾਲ ਫਾਇਦਾ ਹੋਇਆ। ਅੱਗ ਲਾਉਣਾ ਮਜਬੂਰੀ ਹੈ ਫਾਰਮਰ ਦੀ, ਕਿਉਂਕਿ ਪਹਿਲਾਂ ਇਹਦਾ ਪਬਲੀਕੇਸ਼ਨ ਵੀ, ਇਹਦਾ ਜਿਹੜਾ ਲਿਟਰੇਚਰ ਛਪਿਆ, ਉਹਦੇ ਵਿੱਚ ਵੀ ਇਹੀ ਕਿਹਾ ਸੀ ਫਸਲੀ ਰਹਿੰਦ ਖੂੰਹਦ ਨੂੰ ਅੱਗ ਲਾ ਦਿੱਤੀ ਜਾਵੇ।
ਮਜਬੂਰੀ ਹੈ
ਸਰਕਾਰ ਨੇ ਇੱਕ ਇਸ ਤਰੀਕੇ ਨਾਲ ਦੇਖ ਲਿਆ ਪਰਾਲੀ ਨੂੰ ਵੀ ਪਰਾਲੀ ਦੀ ਮਸ਼ੀਨਰੀ ਤੇ ਸਬਸਿਡੀ ਆ ਗਈ ਤੇ ਪਰਾਲੀ ਤੋਂ ਜਿਹੜਾ ਪ੍ਰੋਡਕਟ ਬਣ ਗਿਆ ਉਹ ਵੀ ਮਾਰਕੀਟ 'ਚ ਅੱਗੇ ਸੇਲ ਹੋਣਾ ਤੇ ਲੱਗਣੀ ਉਹਨੂੰ ਅੱਗ ਹੈ। ਅੱਗ ਨੂੰ ਯਤਨ ਕੀਤੇ ਜਾ ਰਹੇ ਆ ਕੰਟਰੋਲ ਕਰਨ ਦੇ, ਖਤਮ ਨਹੀਂ ਹੋ ਸਕਦੀ।
ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਹਰੇਕ ਸਾਲ ਜਿਹੜਾ ਪਰਾਲੀ ਵਾਲਾ ਮੁੱਦਾ ਹੈਗਾ ਉਹ ਪੂਰਾ ਗਰਮ ਰਹਿੰਦਾ ਹੈਗਾ, ਵੀ ਸਰਕਾਰਾਂ ਕਹਿੰਦੀਆਂ ਨੇ ਵੀ ਅੱਗਾਂ ਨਹੀਂ ਲਾਉਣੀਆਂ, ਪਰ ਕਿਸਾਨਾਂ ਕੋਲੇ ਜਦੋਂ ਕੋਈ ਹੱਲ ਨਹੀਂ ਹੁੰਦਾ ਫਿਰ ਉਹ ਪਰਾਲੀ ਨੂੰ ਅੱਗ ਲਾ ਦਿੰਦੇ ਨੇ। ਤਾਂ ਉਹਦੇ ਤੇ ਅੱਜ ਆਪਾਂ ਬਾਈ ਪ੍ਰਗਟ ਸਿੰਘ ਨੂੰ ਪੁੱਛਦੇ ਹਾਂ ਵੀ ਆਪਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਕਿਹੜਾ ਇਹ ਮੰਨ ਲਓ ਆਪਸ਼ਨ ਸਹੀ ਰਹਿੰਦੀ ਹੈਗੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਵੇਂ ਆਪਾਂ ਨੇ ਮੰਨ ਲਓ ਪਰਾਲੀ ਨੂੰ ਸਾਂਭਣ ਵਾਸਤੇ ਅੱਗ ਵੀ ਲਾ ਦਿੰਦੇ ਆ ਜਾਂ ਕੋਈ ਸੁਪਰ ਸੀਡਰ ਨਾਲ ਬੀਜ ਦਿੰਦਾ, ਆਪਾਂ ਕਹਿੰਦੇ ਵੀ ਐਸਐਮਐਸ ਨਾਲ ਵਢਾ ਕੇ, ਤੇ ਜਾਂ ਵੀ ਮੰਨ ਲਓ ਗੱਠਾਂ ਬਣਾਉਂਦੇ ਆ ਆਪਾਂ, ਤਾਂ ਉਹਦੇ ਵਾਸਤੇ ਆਪਾਂ ਨੂੰ ਵੀ ਸਾਰਿਆਂ ਨਾਲੋਂ ਮੰਨ ਲਓ ਵੀ ਬੈਨੀਫਿਟ ਕਿਹੜੀ ਚੀਜ਼ ਦਾ ਹੈ ਵੀ ਆਪਾਂ ਨੂੰ ਗੱਠਾਂ ਬਣਵਾਉਣੀਆਂ ਚਾਹੀਦੀਆਂ ਨੇ ਖੇਤ 'ਚ?
ਜੀ, ਤਰੀਕੇ ਬਹੁਤ ਆ ਵੀਰੇ ਪਰਾਲੀ ਨੂੰ ਨਜਿੱਠਣ ਦੇ, ਸਾਂਭਣ ਦੇ। ਆਪਾਂ ਇਹਦੇ ਫਾਇਦਿਆਂ ਬਾਰੇ ਸੁਚੇਤ ਨਹੀਂ ਹੈਗੇ।
ਹਾਂਜੀ।
ਆਪਾਂ ਜਿੱਦ ਦੇ ਵਿੱਚ ਅੱਗ ਲਾ ਰਹੇ ਹੈਗੇ ਆ, ਕਿਉਂਕਿ ਆਪਾਂ ਜਿਵੇਂ ਕਹਿ ਲਈਏ ਵੀ ਆਪਾਂ ਸਵੇਰ ਸ਼ਾਮ ਰੋਟੀ ਖਾਂਦੇ ਆ, 2 ਘੰਟੇ ਬਾਅਦ ਪਾਣੀ ਪੀਂਦੇ ਆ। ਇੱਕ ਇਹ ਕੰਮ ਆਦਤ ਦੇ ਤਹਿਤ ਕਰੀਏ, ਸ਼ਾਇਦ ਸਰੀਰ ਨੂੰ ਫਾਇਦਾ ਨਾ ਕਰੇ। ਉਸੇ ਤਰੀਕੇ ਨਾਲ ਅੱਗ ਵੀ ਇਸੇ ਤਰੀਕੇ ਨਾਲ ਲੱਗ ਰਹੀ ਹੈ ਵੀ ਆਪਾਂ ਇਹਦੇ ਆਦੀ ਹੋ ਚੁੱਕੇ ਆ। ਆਪਾਂ ਨੂੰ ਕਦੇ ਸੁਣਨ ਨੂੰ ਨਹੀਂ ਮਿਲਦਾ ਵੀ ਪਰਾਲੀ ਵਾਹੁਣ ਨਾਲ ਫਾਇਦਾ ਹੋਇਆ, ਕਿਉਂਕਿ ਪਹਿਲਾਂ ਇਹਦਾ ਪਬਲੀਕੇਸ਼ਨ ਵੀ, ਇਹਦਾ ਜਿਹੜਾ ਲਿਟਰੇਚਰ ਛਪਿਆ, ਉਹਦੇ ਵਿੱਚ ਵੀ ਇਹੀ ਕਿਹਾ ਸੀ ਫਸਲੀ ਰਹਿੰਦ ਖੂੰਹਦ ਨੂੰ ਅੱਗ ਲਾ ਦਿੱਤੀ ਜਾਵੇ। ਪਰ ਸਮੱਸਿਆ ਇਹ ਹੋ ਜਾਂਦੀ ਸੀਗੀ ਕਿ ਆਪਾਂ ਜਦੋਂ ਫਸਲ ਦੇ ਅਵਸ਼ੇਸ਼ ਆ ਜਿਹੜੇ, ਉਹ ਵੀ ਤੰਦਰੁਸਤ ਹੋਣੇ ਚਾਹੀਦੇ ਆ। ਜਿਹੜੀ ਫਸਲ ਦੀ ਪਰਾਲੀ ਆ, ਚਾਹੇ ਖਾਸ ਕਰਕੇ ਝੋਨੇ ਦੀ, ਉਹਨੂੰ ਅੱਗ ਲਾਉਣਾ ਮਜਬੂਰੀ ਹੈ ਫਾਰਮਰ ਦੀ, ਕਿਉਂਕਿ ਝੋਨਾ ਵੱਢਿਆ ਜਾ ਰਿਹਾ 20 ਅਕਤੂਬਰ ਨੂੰ, ਕਣਕ ਦੀ ਬਿਜਾਈ ਕਰਨੀ ਹੈ 5 ਨਵੰਬਰ ਨੂੰ।
ਮਜਬੂਰੀ ਹੈ
ਉਹ ਹਰੇ ਕਰਚੇ ਕਿਸੇ ਤਰੀਕੇ ਨਾਲ ਲੋਟ ਨਹੀਂ ਆਉਂਦੇ। ਜ਼ਿਮੀਂਦਾਰਾਂ ਦਾ ਅੱਗ ਲਾਉਣਾ ਨੁਕਸਾਨ ਹੀ ਹੋ ਰਿਹਾ, ਇਹ ਵੀ ਪਤਾ, ਸਰਕਾਰ ਦਾ ਫਾਇਦਾ ਹੋ ਰਿਹਾ, ਠੀਕ ਹੈ। ਇਸੇ ਕਰਕੇ ਤਾਂ ਸ਼ਾਇਦ ਅੱਗ ਬੁਝਦੀ ਨਹੀਂ। ਅੱਗ ਤਾਂ ਆਥਣ ਨੂੰ ਬੁਝ ਸਕਦੀ ਹੈਗੀ ਆ। ਸਰਕਾਰ ਐਲਾਨ ਕਰੇ ਵੀ 5000 ਰੁਪਏ ਅਸੀਂ ਕਿੱਲੇ ਦਾ ਦਿੰਦੇ ਹੈਗੇ ਆ, ਤੇ ਜਿਹੜੇ ਬੰਦਾ ਕੋਈ ਅੱਗ ਲਾਉਂਦਾ ਦਿਖੇਗਾ, ਸੀਰੀ ਨੂੰ ਵੀ ਜੇਲ੍ਹ 'ਚ ਮਾਰਨ ਤੇ ਜ਼ਿਮੀਂਦਾਰ ਨੂੰ ਵੀ। ਪਰ ਜ਼ਿਮੀਂਦਾਰ ਕਮਿਟਮੈਂਟ ਕਰਨ ਵੀ ਅਸੀਂ 5000 ਰੁਪਏ ਲਵਾਂਗੇ, ਐਡਵਾਂਸ 'ਚ ਲਵਾਂਗੇ, ਅੱਗ ਨਹੀਂ ਲਾਵਾਂਗੇ, ਭਾਵੇਂ ਅਸੀਂ ਆਪਦਾ ਘਰੇ ਰੱਖੀਏ, ਖੇਤ 'ਚ ਗਾਲੀਏ, ਕਿਹੜੀ ਮਸ਼ੀਨਰੀ ਲਿਆਉਣੀ ਹੈ, ਗੱਠ ਬਣਾਉਣੀ ਹੈ, ਨਹੀਂ ਬਣਾਉਣੀ, ਇਹ ਵੱਖਰਾ ਵਿਸ਼ਾ। ਗੱਠਾਂ ਜਿੱਥੇ ਸੇਮ ਦਾ ਏਰੀਆ, 2 ਫੁੱਟ ਤੇ ਪਾਣੀ ਹੈ, ਉੱਥੇ ਜਾਂ ਤਾਂ ਅੱਗ ਲੱਗੂਗੀ ਜਾਂ ਗੱਠਾਂ ਬਣਨਗੀਆਂ। ਸਾਰੇ ਪੰਜਾਬ ਨੂੰ ਗੱਠਾਂ ਬਣਾਈਆਂ ਨਹੀਂ ਜਾ ਸਕਦੀਆਂ। ਸਾਰੀ ਯੂਪੀ ਦੀ ਲੇਬਰ ਲਿਆ ਕੇ, ਜਿੰਨੀ ਝੋਨਾ ਲਾਉਣ ਵੇਲੇ ਲੇਬਰ ਆਉਂਦੀ ਹੈ, ਓਨੀ ਲੇਬਰ ਵੀ ਆ ਜਾਏ ਤਾਂ ਵੀ ਗੱਠਾਂ ਪੰਜਾਬ ਚੋਂ ਨਹੀਂ ਚੱਕੀਆਂ ਜਾ ਸਕਦੀਆਂ। 32 ਲੱਖ ਹੈਕਟੇਅਰ ਪੈਲੀ ਆ, ਉਹਦੇ ਵਿੱਚੋਂ ਲਗਭਗ 3 ਕੁ ਲੱਖ ਹੈਕਟੇਅਰ ਦੇ ਵਿੱਚ ਇਹ ਸ਼ਿਫਟਾਂ ਜਿਹੇ ਦੇ ਰੂਪ ਵਿੱਚ ਗੱਠਾਂ ਬਣ ਕੇ ਚੱਕੀਆਂ ਜਾ ਸਕਦੀਆਂ ਹੈਗੀਆਂ। ਸਾਰੇ ਪੰਜਾਬ 'ਚ ਗੱਠਾਂ ਬਣਾਉਣ ਦੀ ਲੋੜ ਵੀ ਨਹੀਂ ਹੈਗੀ। ਜ਼ਮੀਨ ਦੇ ਵਿੱਚੋਂ ਆਪਾਂ 125, 150 ਮਣ ਤੱਕ ਦਾਣੇ ਕੱਢ ਰਹੇ ਹੈਗੇ ਆ, ਪਾ ਤੇ ਆਪਾਂ ਕੱਲੀਆਂ ਖਾਦਾਂ ਹੀ ਰਹੇ ਹੈਗੇ ਆ। ਤਾਂ ਜੇ ਉਹਦੇ ਵਿੱਚੋਂ ਵੀ ਪਰਾਲੀ, ਸਰਕਾਰ ਨੇ ਇੱਕ ਇਸ ਤਰੀਕੇ ਨਾਲ ਦੇਖ ਲਿਆ ਪਰਾਲੀ ਨੂੰ ਵੀ ਪਰਾਲੀ ਦੀ ਮਸ਼ੀਨਰੀ ਤੇ ਸਬਸਿਡੀ ਆ ਗਈ ਤੇ ਪਰਾਲੀ ਤੋਂ ਜਿਹੜਾ ਪ੍ਰੋਡਕਟ ਬਣ ਗਿਆ ਉਹ ਵੀ ਮਾਰਕੀਟ 'ਚ ਅੱਗੇ ਸੇਲ ਹੋਣਾ ਤੇ ਲੱਗਣੀ ਉਹਨੂੰ ਅੱਗ ਹੈ। ਤੇ ਪਰ ਉਹ ਇੱਕ ਬਾਇਓਫਿਊਲ ਦੀ ਤਰ੍ਹਾਂ ਯੂਜ਼ ਹੋਣ ਲੱਗ ਗਿਆ। ਉਹਦੇ ਵਿੱਚ ਸਰਕਾਰ ਨੂੰ ਆਪਦਾ ਟੈਕਸ ਦਿਖ ਰਿਹਾ ਹੈਗਾ ਕਿ ਪਹਿਲਾਂ ਮਸ਼ੀਨਾਂ ਤੋਂ ਟੈਕਸ ਲਿਆ, ਕਿਸਾਨਾਂ ਨੇ ਡੀਜ਼ਲ ਫੂਕਿਆ, ਉਹਤੇ ਵੀ ਟੈਕਸ ਹੈਗਾ, ਤੇ ਜਿਹੜਾ ਉਹ ਤੋਂ ਪ੍ਰੋਡਕਟ ਬਣ ਰਿਹਾ ਪਰਾਲੀ ਤੋਂ, ਚਾਹੇ ਬਿਜਲੀ ਬਣ ਰਹੀ ਹੈ, ਚਾਹੇ ਉਹ ਤੋਂ ਕੋਈ ਛੋਟੀਆਂ ਛੋਟੀਆਂ ਪਿਲਟਸ ਬਣ ਰਹੇ ਆ ਬਾਲਣ ਦੇ ਤੌਰ ਤੇ, ਉਹ ਵੀ ਅੱਗੇ ਵਿਕਣੀ ਆ, ਉਹਦੀ ਸੇਲ ਹੋਣੀ ਆ, ਉਹਦੇ ਵੀ ਟੈਕਸ ਮਿਲਣਾ। ਸਰਕਾਰ ਦਾ ਪਲੈਨਿੰਗ ਹੋਰ ਤਰੀਕੇ ਨਾਲ ਚੱਲਦੀ ਹੈ ਜੀ।
ਹਾਂ ਜੀ, ਜਿਵੇਂ ਆਪਾਂ ਕਹੀਏ, ਮੰਨ ਲਓ ਆਪਾਂ ਕਈ ਮੰਨ ਲਓ ਬੰਦੇ ਤੋਂ ਸੁਣਦੇ ਆ ਇਹ ਗੱਲ ਵੀ ਆਪਾਂ ਉਹ ਗੱਠਾਂ ਬਣਾ ਲਈਆਂ, ਤਾਂ ਆਪਣੀ ਜ਼ਮੀਨ 'ਚ ਕੋਈ ਚੀਜ਼ ਦੀ ਘਾਟ ਪੈਂਦੀ ਹੈ ਉਹਨਾਂ ਜੋ ਆਪਾਂ ਪਰਾਲੀ ਬਾਹਰੇ ਕੱਢਤੀ ਮੰਨ ਲਓ?
ਦੇਖੋ, ਇਹ ਬਿਲਕੁਲ ਜੀ, ਦੇਖੋ ਜਿਹੜੀਆਂ ਜ਼ਮੀਨਾਂ ਦੇ ਵਿੱਚ 5-7 ਫੁੱਟ ਤੱਕ ਇੱਕ ਸਾਰ ਚੰਗੀ ਮਿੱਟੀ ਹੈ, ਉਹਨਾਂ ਨੂੰ ਕਾਫੀ ਸਾਲ ਨਹੀਂ ਪਤਾ ਲੱਗਦਾ। ਪੰਜਾਬ 'ਚ 20 ਸਾਲ ਤੋਂ ਅੱਗ ਲੱਗ ਹੀ ਰਹੀ ਹੈ, ਵੱਧ ਟਾਈਮ ਤੋਂ ਹੀ ਲੱਗ ਰਹੀ ਹੋਊਗੀ, ਸ਼ਾਇਦ ਮੈਂ ਗਲਤ ਹੋਵਾਂ, ਪਰ ਉੱਥੇ ਹਜੇ ਤੱਕ ਤਾਂ ਕੋਈ ਘਟੀ ਨਹੀਂ ਹੈਗੀ। ਪਰ ਸਮੱਸਿਆ ਇਹ ਹੈ ਵੀ ਪਿਛਲੇ 5 ਸਾਲਾਂ ਤੋਂ ਲਗਾਤਾਰ ਹਰ ਸਾਲ 3-4 ਲੱਖ ਏਕੜ ਝੋਨੇ ਦਾ ਵੱਧ ਜਾਂਦਾ। ਇਹ ਵੱਡੀ ਸਮੱਸਿਆ ਹੈਗੀ ਆ। ਕਿਸੇ ਸਮੇਂ ਪੰਜਾਬ ਦੇ ਵਿੱਚ 30 ਲੱਖ ਵੀ ਹੈਕਟੇਅਰ ਝੋਨਾ ਨਹੀਂ ਸੀਗਾ, 75 ਲੱਖ ਕਿੱਲਾ ਝੋਨਾ ਨਹੀਂ ਸੀਗਾ। ਅੱਜ ਦੇ ਸਮੇਂ ਰਿਪੋਰਟ ਦੱਸ ਰਹੀ ਹੈ ਕਿ 36 ਤੋਂ 38 ਲੱਖ ਹੈਕਟੇਅਰ ਝੋਨਾ ਪੰਜਾਬ ਦੇ ਵਿੱਚ ਇਸ ਸਮੇਂ ਹੈਗਾ, ਜਿਹੜਾ ਕਿ 100 ਲੱਖ ਤੋਂ ਥੋੜ੍ਹਾ ਜਿਹਾ ਘੱਟ ਬਣਦਾ ਹੈਗਾ, ਜਿਹੜਾ ਕਿ ਬਹੁਤ ਵੱਡੀ ਮਾਤਰਾ। ਇਕੱਠਾ ਨਹੀਂ ਲੱਗਿਆ, 2 ਮਹੀਨੇ ਲੱਗੀ ਗਿਆ, ਵੱਢਿਆ ਇਕੱਠਾ ਜਾਣਾ ਹੈ, ਕਣਕ ਇਕੱਠੀ ਬੀਜੀ ਜਾਣੀ ਹੈ, ਇਕੱਠੀ ਵੱਢੀ ਜਾਣੀ ਆ। ਤਾਂ ਇਹ ਜਿਹੜਾ ਸਮਾਂ ਛੋਟਾ ਬਣਦਾ, ਜ਼ਿਮੀਂਦਾਰ ਤੋਂ ਧੱਕੇ ਦੇ ਨਾਲ ਪਰਾਲੀ ਦੀ ਅੱਗ ਰੋਕਣ ਵਾਸਤੇ ਕਿਹਾ ਜਾ ਰਿਹਾ ਵੀ ਤੁਸੀਂ, ਸਾਰੇ ਪੰਜਾਬ ਨੂੰ ਥੋੜ੍ਹੀ ਮਸ਼ੀਨਰੀ ਮਿਲੀ ਹੈ।
ਹਾਂ, ਇਹ ਤਾਂ ਹੈ ਜੀ।
ਠੀਕ ਹੈ, ਛੋਟੇ ਫਾਰਮਰ ਆ ਜਿਹੜੇ ਹੈਗੇ ਆ, ਉਹ ਟਰੈਕਟਰ ਵੀ ਨਹੀਂ ਲੈ ਸਕਦੇ, ਵੱਡੀ ਮਸ਼ੀਨਰੀ ਦੀ ਲੈਣ ਦੇ ਬਾਰੇ ਕਈ ਵਾਰੀ ਸੋਚਦੇ ਵੀ ਨਹੀਂ। ਉਹਨਾਂ ਨੂੰ ਇਹ ਹੁੰਦਾ ਵੀ ਸੀਜ਼ਨ 'ਚ ਜਾ ਕੇ ਕਿਸੇ ਨਾ ਕਿਸੇ ਤੋਂ ਬਿਜਾਈ ਕਰਵਾ ਲਾਂਗੇ, ਪਰ ਉਦੋਂ ਸਮਾਂ ਘੱਟ ਹੋਣ ਕਰਕੇ ਉਹ ਮਸ਼ੀਨਾਂ ਵੀ ਪ੍ਰੋਪਰ ਤੌਰ ਤੇ ਵਰਤੀਆਂ ਨਹੀਂ ਜਾ ਸਕਦੀਆਂ ਹੈਗੀਆਂ। ਸਾਰੀਆਂ ਜ਼ਮੀਨਾਂ ਵਿੱਚ ਇੱਕ ਤਰੀਕਾ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਹੈਗਾ। ਜੇ ਆਪਣੀ ਕਣਕ ਦੀ ਬਿਜਾਈ 1 ਨਵੰਬਰ ਤੋਂ ਲੈ ਕੇ 20 ਨਵੰਬਰ ਤੱਕ, 25 ਨਵੰਬਰ ਤੱਕ ਆਪਾਂ ਮੁਕੰਮਲ ਕਰਨੀ ਆ, ਤਾਂ ਕਣਕ ਦਾ ਏਰੀਆ ਪੰਜਾਬ ਦੇ ਵਿੱਚ ਵੀ ਓਨਾ ਹੀ ਬਣਨਾ, ਝੋਨੇ ਤੋਂ ਥੋੜ੍ਹਾ ਵਧਣਾ ਹੀ ਹੈ, ਘਟਣਾ ਨਹੀਂ ਹੈਗਾ। ਸਮਾਂ ਬਹੁਤ ਘੱਟ ਆ। ਝੋਨਾ 60 ਦਿਨ ਚ ਲੱਗਿਆ, ਕਣਕ 20 ਦਿਨਾਂ ਚ ਬੀਜੀ ਜਾਣੀ ਹੈ। ਇਹ ਸਮਾਂ ਘੱਟ ਹੋਣ ਕਰਕੇ ਅੱਗ ਲੱਗ ਰਹੀ ਹੈਗੀ। ਪਰ ਅੱਗ ਲੱਗਣੀ ਘੱਟ ਹੋ ਸਕਦੀ ਹੈ, ਜਿਵੇਂ ਕਿਸੇ ਫਸਲ ਤੇ ਕੋਈ ਕੀੜਾ ਆਉਂਦਾ। ਹਾਂਜੀ। ਫਸਲ ਤੇ ਸਪਰੇਅ ਕਰਕੇ ਮੁਕੰਮਲ ਕੀੜਾ ਕੰਟਰੋਲ ਨਹੀਂ ਹੁੰਦਾ, ਥੋੜ੍ਹਾ ਜਿਹਾ ਕੰਟਰੋਲ ਹੋ ਜਾਂਦਾ, ਮੁਕੰਮਲ ਖਤਮ ਨਹੀਂ ਹੁੰਦਾ, ਕੰਟਰੋਲ ਹੋ ਜਾਂਦਾ। ਅੱਗ ਨੂੰ ਯਤਨ ਕੀਤੇ ਜਾ ਰਹੇ ਆ ਕੰਟਰੋਲ ਕਰਨ ਦੇ, ਖਤਮ ਨਹੀਂ ਹੋ ਸਕਦੀ, ਖਤਮ ਹੋ ਹੀ ਨਹੀਂ ਸਕਦੀ ਇਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਵੀਰੇ, thank you.